ਪੰਨੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਨੂ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਨੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਨੂ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਮਰਪ੍ਰੀਤ ਸਿੰਘ ਪੰਨੂ, ਤੇ ਮੈਨੂੰ ਇਹ ਤੋਂ ਤਿੰਨ ਸਾਲ ਪਹਿਲਾਂ ਇਹਨਾਂ ਨੇ ਯੂਨੀਅਨ ਦਾ ਪ੍ਰਧਾਨ ਬਣਾਇਆ ਇੱਥੇ, ਤੇ ਮੈਂ ਉਹਦੀ ਪ੍ਰਧਾਨ ਵਧੀਆ ਤਰੀਕੇ ਨਾਲ ਨਿਭਾਉਂਦਾ ਆਇਆ ਵਾਂ। ਤੇ ਥੋੜੇ ਨਿੱਕੇ ਮੋਟੇ ਗੱਲਾਂ ਤੋਂ ਇਹਨਾਂ ਤੋਂ ਇਤਰਾਜ਼ਗੀ ਆ, ਤੇ ਮੈਨੂੰ ਬਿਨਾਂ ਪੁੱਛਿਆ ਇਹਨਾਂ ਨੇ ਕੱਲ ਪ੍ਰਧਾਨ ਚੁਣਿਆ ਇੱਥੇ। ਤੇ ਬਾਕੀ ਆ ਮੇਰੇ ਵੀਰ ਨਾਲ ਆ ਟੈਕਸੀ ਯੂਨੀਅਨ ਵਾਲੇ, ਟੈਕਸੀ ਸਭ ਟੈਕਸੀਆਂ ਵਾਲੇ ਭਰਾ ਮੇਰੇ, ਤੇ ਇਹਨਾਂ ਨੇ ਅੱਜ ਮੈਨੂੰ ਆਪਣਾ ਫੇਰ ਪ੍ਰਧਾਨ ਉਸੇ ਦੇ ਇਹਨਾਂ ਨੇ ਘੋਸ਼ਿਤ ਕੀਤਾ, ਮੈਨੂੰ ਬਣਾਇਆ ਇੱਥੇ। ਤੇ ਬਾਕੀ ਇਹਨਾਂ ਨਾਲ ਕਰਕੇ ਚੱਲੂੰਗਾ ਮੈਂ, ਜਿਸ ਤਰ੍ਹਾਂ ਵੀ ਇਹ ਕਹਿਣਗੇ ਉਸ ਤਰ੍ਹਾਂ ਹੀ ਚੱਲਾਂਗੇ, ਮੋਢੇ ਨਾਲ ਮੋਢਾ ਜੋੜ ਕੇ। ਤੇ ਬਾਕੀ ਹੋਰ ਕੋਈ ਇਹੋ ਜਿਹੀ ਗੱਲ ਨਹੀਂ, ਬਾਕੀ ਆਪਣੇ ਕਿਸੇ ਨਾਲ ਉੱਚੀ ਨੀਵੀਂ ਗੱਲ ਨਹੀਂ ਹੈਗੀ। ਤੇ ਬਾਕੀ ਠੀਕ ਹੈ ਜੀ, ਇਹਨਾਂ ਨੇ ਆਪਣੀ ਕਰਨਾ ਹੀ ਸਟੈਂਡ ਦੀ, ਆਪਣੇ ਜਿੱਥੇ ਮਰਜ਼ੀ ਕਰਨਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਜਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਆਉਣ, ਆਪਾਂ ਕਦੀ ਇਹਨਾਂ ਮਾੜਾ ਚੰਗਾ ਨਹੀਂ ਕਿਹਾ।
ਜਿਹੜਾ ਸਟੈਂਡ ਤੇ ਆਊਗਾ ਜੀ ਉਹਨੂੰ ਸੇਵਾ ਵੀ?
ਬਸ ਜਿਹੜਾ ਸਟੈਂਡ ਉਹ ਜਿਸ ਤਰ੍ਹਾਂ ਵੀ ਉਹਨਾਂ ਦੇ ਸਿਰ ਮੱਥੇ ਜੀ।
ਹੋਰ ਵੀ ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਡਰਾਈਵਰਾਂ ਭਰਾਵਾਂ ਵਾਸਤੇ ਕੋਈ?
ਨਹੀਂ, ਪ੍ਰਸ਼ਾਸਨ ਨੂੰ ਤਾਂ ਕੋਈ ਆਪਾਂ ਇਹਦੇ ਵਿੱਚ ਕੋਈ ਨਹੀਂ, ਬਾਕੀ ਆਪਣਾ ਇਹ ਜਿਹੜਾ ਵੀ ਭਰਾ ਮੇਰਾ ਆ ਕੇ ਇੱਥੇ ਗੱਡੀ ਖੜੀ ਕਰਨਾ ਖੜ- ਕਰ ਸਕਦਾ ਇੱਥੇ, ਬਾਹਰ ਦਾ ਆਪਣਾ ਕਿਸੇ ਨੂੰ ਕੋਈ ਹੈ ਨਹੀਂ ਇਤਰਾਜ਼ਗੀ ਇੱਥੇ। ਤੇ ਬਾਕੀ ਜਿਹੜੀ ਇਹ ਗੱਲ ਸਟੈਂਡ ਵਾਲੀ ਗੱਲ ਆ ਵੀ ਇਸ ਤਰ੍ਹਾਂ ਕਰਦੇ ਇਹ ਕੰਮ ਤੇ ਇੱਥੇ ਹੋਣਾ ਨਹੀਂ, ਨਾ ਆਪਾਂ ਹੋਣ ਦੇਣਾ।
ਕਿਹੜੀ ਸਾਈਡ ਹੈ ਤਰਨ ਤਾਰਨ ਵਾਲੀ?
ਤੇ ਆਪਾਂ ਸਾਰਾ ਗਰਾਊਂਡ ਦੇ ਨਾਲ ਹੀ, ਸੀ ਥਾਣਾ ਦੇ ਲਾਗੇ ਸਾਰਾ ਗਰਾਊਂਡ ਨੋਟਰੀ ਕਲੱਬ ਦੇ ਨਾਲ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਟੋਟਲ?
ਮੈਨੂੰ ਢਾਈ ਸਾਲ ਹੋ ਚਲੇ ਜੀ।
ਪ੍ਰਧਾਨ ਸਾਹਿਬ ਆਏ, ਕੀ ਕਹਿਣਾ?
ਦੇਖੋ ਜੀ, ਇਹ ਜਿਹੜਾ ਟੈਕਸੀ ਸਟੈਂਡ ਆ ਨਾ, ਇਹ ਪੰਨੂ ਸ- ਟੈਕਸੀ ਸਟੈਂਡ ਲਗਭਗ ਜਿਹੜਾ ਢਾਈ ਤਿੰਨ ਸਾਲ ਤੋਂ ਇੱਥੇ ਚੱਲਦਾ। ਇਹਨੂੰ ਹੀ ਪਹਿਲੋਂ ਪ੍ਰਧਾਨ ਨਿਯੁਕਤ ਕੀਤਾ ਸੀ ਤੇ ਉਹ ਹੀ ਹੁਣ ਪ੍ਰਧਾਨ ਨਿਯੁਕਤ ਰਹੂਗਾ। ਕੋਈ ਪਤਾ ਨਹੀਂ ਕਿਹੜੇ ਕੋਈ ਅਨਸਰ ਆ ਜਿਹੜੇ ਉਹ ਇੱਥੇ ਕਰਦੇ ਆ ਗਲਤ ਬੋਰਡ ਬਾਲ ਲਾਈ ਫਿਰਦੇ ਆ, ਲੇਕਿਨ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਿਹੜਾ ਪ੍ਰਧਾਨ ਆ ਉਹ ਪੰਨੂ ਸਾਹਿਬ ਹੀ ਹੋਣੇ।
ਕੀ ਅੱਗੇ ਤੁਸੀਂ ਆਪਣੀ ਸਰਕਾਰ ਵੱਲੋਂ ਕੀ ਆਸ਼ਵਾਸਨ ਦਵਾਉਂਦੇ ਜੀ?
ਵੇਖੋ ਜੀ, ਸਾਡੀ ਸਰਕਾਰ ਦੇ ਵਿੱਚ ਅਸੀਂ ਕੋਈ ਵੀ ਕਿਸੇ ਦਾ ਗਲਤ ਕੰਮ ਜਿਹੜਾ ਵਾ ਅਸੀਂ ਨਾ ਕਰਦੇ ਆਂ ਤੇ ਨਾ ਅਸੀਂ ਹੋਣ ਹੀ ਦਿੰਦੇ। ਅਸੀਂ ਤੇ ਜੋ ਅਮਨ ਕਾਨੂੰਨ, ਜੋ ਵੀ ਸ਼ਾਂਤੀ ਰਵੇ, ਉਸ ਤਰੀਕੇ ਨਾਲ ਚੱਲਦੇ।
ਡਰਾਈਵਰ ਭਰਾਵਾਂ ਨੂੰ ਅਪੀਲ ਕਰਨਾ ਚਾਹੋ?
ਵੇਖੋ ਜੀ, ਡਰਾਈਵਰ ਭਰਾਵਾਂ ਸਾਰਿਆਂ ਨੂੰ ਅਪੀਲ ਇਹ ਆ ਵੀ ਗੱਡੀਆਂ ਲਾਉਣ, ਸਹੀ ਤਰੀਕੇ ਦੇ ਨਾਲ ਇਥੋਂ ਟੈਕਸੀ ਸਟੈਂਡ ਨੂੰ ਚਲਾਉਣ ਸਾਰੇ। ਅਮਨਪ੍ਰੀਤ ਹੈ ਜਿਹੜਾ, ਉਹ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਵਾ। ਜਿੱਥੇ ਵੀ ਉਹਦੀ ਲੋੜ ਪਊਗੀ, ਉਹ ਇਹਨਾਂ ਦੇ ਨਾਲ।